ਭਾਵੇਂ ਕਾਫੀ ਸਮੇਂ ਤੋਂ ਪੰਜਾਬ ਦੇ ਵੈਟਰਨਰੀ ਡਾਕਟਰ ਸਰਕਾਰ ਦੀਆਂ ਕਾਫੀ ਸਕੀਮਾਂ ਦਾ ਬਾਈਕਾਟ ਕਰਕੇ ਆਪਣਾ ਰੋਸ ਪ੍ਰਗਟਾਉਂਦਿਆਂ ਪੇ ਪੈਰਿਟੀ ਦੀ ਬਹਾਲੀ ਦੀ ਮੰਗ ਕਰ ਰਹੇ ਹਨ, ਪਰ ਸਰਕਾਰ ਵੱਲੋਂ ਲਾਰਿਆਂ ਤੋਂ ਬਿਨਾਂ ਕੁਝ ਨਹੀਂ ਕੀਤਾ ਜਾ ਰਿਹਾ। ਇਸ ਲਈ ਹੁਣ ਜੁਆਇੰਟ ਐਕਸ਼ਨ ਕਮੇਟੀ ਨੇ ਹੁਣ ਸੂਬਾ ਪੱਧਰ ਤੇ ਰੋਸ ਧਰਨੇ ਦੇਣ ਦਾ ਫੈਸਲਾ ਕੀਤਾ ਹੈ ਅਤੇ ਇਹ ਪਹਿਲਾ ਧਰਨਾ ਮੋਹਾਲੀ ਵਿਖੇ 1 ਸਤੰਬਰ ਨੂੰ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਦੇ ਦਫ਼ਤਰ ਦੇ ਬਾਹਰ ਲਗਾਇਆ ਜਾਵੇਗਾ। ਇਸ ਵਿੱਚ ਪੂਰੇ ਪੰਜਾਬ ਦੇ ਵੈਟਰਨਰੀ ਡਾਕਟਰ ਸ਼ਮੂਲੀਅਤ ਕਰਨਗੇ। ਇਸ ਵਿੱਚ ਕਿਸਾਨ ਸਮੂਹਾਂ ਨੂੰ ਵੀ ਨਾਲ ਲਿਆ ਜਾਵੇਗਾ। ਮੁੱਦੇ ਸੰਬੰਧੀ ਗੱਲ ਕਰਦਿਆਂ ਕਮੇਟੀ ਮੈਂਬਰਾਂ ਨੇ ਕਿਹਾ ਕਿ ਸਰਕਾਰ ਵੱਲੋਂ ਵੈਟਰਨਰੀ ਡਾਕਟਰਾਂ ਦੀਆਂ ਤਨਖਾਹਾਂ ਬਹਾਲ ਨਹੀਂ ਕੀਤੀਆਂ ਜਾ ਰਹੀਆਂ, ਜਿਸ ਕਾਰਨ ਸ਼ੁਰੂਆਤੀ ਵਿੱਚ ਹੀ ਨਵੇਂ ਭਰਤੀ ਹੋਏ ਡਾਕਟਰਾਂ ਦਾ ਤਨਖਾਹ ਸਕੇਲ ਬਹੁਤ ਘੱਟ ਰੱਖਿਆ ਗਿਆ ਹੈ। ਚੰਡੀਗੜ੍ਹ ਤੋਂ ਪੰਜਾਬ ਨਿਊਜ਼ 9 ਲਈ ਐਸਆਰ ਸ਼ੈਫੀ ਦੀ ਵਿਸ਼ੇਸ਼ ਰਿਪੋਰਟ।
ਅਸੀਂ ਪਿਛਲੀ 25 ਜੂਨ ਤੋਂ ਜਿਹੜਾ ਹੈਗਾ ਐਜੀਟੇਸ਼ਨ ਦੇ ਰਾਹ ਤੇ ਚੱਲ ਰਹੇ ਹਾਂ ਤੇ ਪਿਛਲੀ ਕਾਂਗਰਸ ਸਰਕਾਰ ਨੇ ਸਾਡਾ ਜਿਹੜਾ ਹੈਗਾ ਐਂਟਰੀ ਪੇ ਸਕੇਲ ਸੀਗਾ, ਉਹ 47,600 ਕਰਤਾ ਸੀਗਾ ਤੇ ਸਾਡਾ ਹੋਣਾ ਚਾਹੀਦਾ 56,100। ਤੇ ਅਸੀਂ ਸਰਕਾਰ ਨੂੰ, ਇਹ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ 2.5 ਸਾਲ ਹੋ ਗਏ, ਬਾਰ-ਬਾਰ ਅਸੀਂ ਰਿਕੁਐਸਟ ਕਰਦੇ ਆ ਰਹੇ ਸੀਗੇ, ਪਰ ਸਰਕਾਰ ਨੇ ਸਾਡੀ ਜਿਹੜੀ ਹੈਗੀ ਇੱਕ ਨਹੀਂ ਸੁਣੀ ਤੇ ਈਵਨ ਫਾਈਲ ਤੱਕ ਨਹੀਂ ਤੋਰੀ ਗਈ। ਤੇ ਪਰ ਅੱਜ ਜਿਹੜਾ ਹੈਗਾ ਅਸੀਂ ਮਜਬੂਰਨ ਜਿਹੜਾ ਹੈਗਾ ਸਰਕਾਰ ਨੂੰ ਅਸੀਂ ਅਲਟੀਮੇਟਮ ਡਾਇਰੈਕਟਰ ਸਾਹਿਬ ਦੇ ਰਾਹੀਂ ਦੇ ਕੇ ਆਏ ਹਾਂ ਤੇ ਅਲਟੀਮੇਟਮ ਜਿਹੜਾ ਹੈਗਾ ਅਸੀਂ ਦਿੱਤਾ ਹੈਗਾ ਤੇ 1 ਤਰੀਕ ਨੂੰ ਅਸੀਂ ਜਿਹੜਾ ਹੈਗਾ ਸਟੇਟ ਪੱਧਰੀ ਧਰਨਾ ਲਾ ਰਹੇ ਹਾਂ ਤੇ ਅਸੀਂ ਧਰਨਿਆਂ ਦੀ ਹੁਣ ਸ਼ੁਰੂਆਤ ਕੀਤੀ ਹੈ। ਤੇ ਹੁਣ ਜਿਹੜਾ ਹੈਗਾ ਵੈਟਰਨਰੀਅਨ ਜਿਹੜਾ ਇੱਕ ਵਾਰ ਫੁਟਿੰਗ ਤੇ ਜਿਹੜਾ ਆ ਕੇ ਤੇ ਐਜੀਟੇਸ਼ਨਾਂ ਕਰੇਗਾ ਤੇ ਜਿੰਨਾ ਚਿਰ ਸਾਨੂੰ ਜਿਹੜਾ ਹੈਗਾ 56,100 ਨਹੀਂ ਮਿਲਦਾ, ਸਾਡਾ ਆਨ ਮਾਨ ਜਿਹੜੀ ਸ਼ਾਨ ਜਿਹੜੀ ਸਾਡੀ ਹੈ ਬਰਕਰਾਰ ਨਹੀਂ ਹੁੰਦੀ, ਬਹਾਲ ਨਹੀਂ ਹੁੰਦੀ, ਓਨਾ ਚਿਰ ਹੁਣ ਵੈਟਰਨਰੀਅਨ ਜਿਹੜਾ ਹੈਗਾ ਚੁੱਪ ਕਰਕੇ ਨਹੀਂ ਬੈਠੇਗਾ।
40 ਸਾਲ ਤੋਂ ਜਿਹੜਾ ਹੈਗਾ veterinarian, veterinary officer, dental officer, medical officer, ਇਹਨਾਂ ਦੇ ਸਕੇਲ ਸਾਰੇ 40 ਸਾਲਾਂ ਤੋਂ ਬਰਾਬਰ ਸੀ। ਤੇ ਇਹ ਸਕੇਲ ਪਿਛਲੇ ਜਿਹੜੇ ਪੇ ਕਮਿਸ਼ਨ ਹੈ, ਪੰਜਾਬ ਪੇ ਕਮਿਸ਼ਨ, ਪੰਜਵਾਂ ਪੇ ਕਮਿਸ਼ਨ, ਛੇਵਾਂ ਪੰਜਾਬ ਪੇ ਕਮਿਸ਼ਨ, ਸਾਰਿਆਂ ਨੇ ਇਹ ਪੈਰਿਟੀ ਜਿਹੜੀ ਹੈਗੀ ਬਰਕਰਾਰ ਰੱਖੀ ਸੀ। ਉਹਨਾਂ ਨੇ ਕਿਸੇ ਨੇ ਡਿਸਟਰਬ ਨਹੀਂ ਸੀ ਕੀਤੀ। ਤੇ ਇਹਨਾਂ ਨੇ ਆ ਕੇ ਹੁਣ ਇਸ ਤੋਂ ਇਲਾਵਾ ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੈਟਰਨਰੀ ਆਫੀਸਰ ਐਸੋਸੀਏਸ਼ਨ, ਉਹਨਾਂ ਨੇ ਕੇਸ ਕੀਤਾ ਸੀ ਤੇ ਜਿਹੜੀ ਪੈਰਿਟੀ ਉਹਦੇ ਬੇਸ ਤੇ ਮਿਲੀ ਸੀ, ਜਿਹੜਾ ਹਾਈ ਕੋਰਟ ਦਾ ਕੇਸ ਸੀਗਾ, ਹਾਈ ਕੋਰਟ ਦੀ ਜੱਜਮੈਂਟ ਸੀ ਜਿਹੜੀ ਮਾਨਯੋਗ ਹਾਈ ਕੋਰਟ ਦੀ। ਤੇ ਜਿਹੜੀ ਇਹਨਾਂ ਨੇ ਇਹ ਜਿਹੜੀ ਪੈਰਿਟੀ ਡਿਸਟਰਬ ਕਰਕੇ ਜਿਹੜੀ ਹੈਗੇ ਕੰਟੈਂਪਟ ਆਫ ਕੋਰਟ ਵੀ ਇੱਕ ਕਿਸਮ ਦੀ ਉਹਦਾ ਵੀ ਆਪਣਾ ਕੰਟੈਂਪਟ ਆਫ ਕੋਰਟ ਵੀ ਕੀਤੀ ਹੈ। ਪਿੱਛੇ ਦੋ ਤਿੰਨ ਮੰਤਰੀ ਵੀ ਬਦਲ ਗਏ, ਲਾਲਜੀਤ ਭੁੱਲਰ ਜੀ ਸੀ, ਉਸ ਤੋਂ ਬਾਅਦ ਆਪਣਾ ਇੱਕ ਹੋਰ ਮੰਤਰੀ ਆਏ ਤੇ ਹੁਣ ਜਿਹੜੇ ਲੇਟੈਸਟ ਹੈਗੇ ਆ ਆਪਣਾ ਖੁੱਡੀਆਂ ਸਾਹਿਬ, ਉਹਨਾਂ ਨੇ ਵੀ ਕਿਹਾ ਵੀ ਮੈਂ ਤੁਹਾਡਾ ਵਕੀਲ ਬਣ ਕੇ ਤੁਹਾਡਾ ਕੰਮ ਕਰਾਊਂਗਾ, ਪਰ ਸਾਨੂੰ ਹਜੇ ਤੱਕ ਲਾਰੇ ਹੀ ਮਿਲਦੇ ਰਹੇ ਆ ਤੇ ਮਿੱਠੀਆਂ ਗੋਲੀਆਂ ਮਿਲਦੀਆਂ ਰਹੀਆਂ। ਹੁਣ ਅਸੀਂ ਮਜਬੂਰ ਹੋ ਗਏ ਆ ਕਿ ਅਸੀਂ ਐਜੀਟੇਸ਼ਨ ਨੂੰ ਤੇਜ਼ ਕਰੀਏ ਤੇ ਇਸੇ ਕਰਕੇ ਇਸੇ ਦੇ ਮੱਦੇਨਜ਼ਰ ਅਸੀਂ 1 ਸਤੰਬਰ ਨੂੰ ਜਿਹੜਾ ਹੈਗਾ ਇੱਥੇ ਰਾਜ ਪੱਧਰੀ ਧਰਨਾ ਲਗਾਇਆ ਜਾਊਗਾ, ਜਿਹਦੇ 'ਚ ਘੱਟੋ ਘੱਟ 1000 ਤੋਂ ਵੱਧ ਜਿਹੜੇ ਡਾਕਟਰ ਇੱਥੇ ਪਹੁੰਚਣਗੇ। ਉਹਨਾਂ ਦੇ ਨਾਲ ਹੀ ਮੈਂ ਸੀਨੀਅਰ ਵੈਟਸ ਐਸੋਸੀਏਸ਼ਨ ਵੱਲੋਂ ਵੀ ਜਿਹੜੇ ਸਾਡੇ ਰਿਟਾਇਰਡ ਵੈਟਨੇਰੀਅਨ ਹੈਗੇ ਆ, ਉਹ ਵੀ ਪਹੁੰਚਣਗੇ। ਤੇ ਅੱਗੇ ਸਾਨੂੰ ਲੋੜ ਪਈ ਤਾਂ ਸਾਡੇ ਜਿਹੜੇ ਐਗਰੀਕਲਚਰ ਯੂਨੀਵਰਸਿਟੀ ਦੇ ਤਿੰਨ ਕਾਲਜ ਹੈ ਪੰਜਾਬ ਦੇ, ਇੱਕ ਲੁਧਿਆਣੇ ਹੈਗਾ ਗੁਰੂ ਅੰਗਦ ਦੇਵ ਯੂਨੀਵਰਸਿਟੀ ਵੈਟਰਨਰੀ ਯੂਨੀਵਰਸਿਟੀ ਦੇ ਵਿੱਚ, ਇੱਕ ਖਾਲਸਾ ਕਾਲਜ ਅੰਮ੍ਰਿਤਸਰ ਹੈ ਤੇ ਤੀਜਾ ਰਾਮਪੁਰਾ ਫੂਲ ਕਾਲਜ ਹੈ ਜਿਹੜਾ ਵੈਟਰਨਰੀ ਕਾਲਜ ਹੈ। ਤੇ ਉਹ ਵੀ ਸਾਡੇ ਬੱਚੇ ਜਿਹੜੇ ਸਾਡੇ ਨਾਲ ਰਲ ਕੇ ਜਿਹੜੇ ਨਵੇਂ ਸਾਡੇ ਵੈਟਰਨਰੀ ਆਫੀਸਰ ਹੈ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਨਗੇ।
ਸਰ, ਇਸ ਤਰ੍ਹਾਂ ਹੈ, ਜਿਵੇਂ ਆਪਣਾ ਜੁਆਇੰਟ ਐਕਸ਼ਨ ਕਮੇਟੀ ਨੇ ਡਿਸਾਈਡ ਕੀਤਾ, ਹੁਣ ਤੱਕ ਸਟੈਪ ਬਾਈ ਸਟੈਪ ਅਸੀਂ ਐਜੀਟੇਸ਼ਨ ਨੂੰ ਅੱਗੇ ਵਧਾਇਆ ਹੈ। ਪਹਿਲੇ ਸਟੈਪ 'ਚ ਅਸੀਂ ਕੁਝ ਚੀਜ਼ਾਂ ਦਾ ਬਾਈਕਾਟ ਕੀਤਾ, ਸੈਕਿੰਡ 'ਚ ਅਸੀਂ ਥੋੜ੍ਹਾ ਵਧਾ ਦਿੱਤਾ, ਥਰਡ ਦੇ ਵਿੱਚ ਹੁਣ ਆਪਾਂ ਇੱਕ ਧਰਨਾ ਅਨਾਉਂਸ ਕਰ ਰਹੇ ਹਾਂ। ਲੇਕਿਨ ਜੇਕਰ ਤੀਜੇ ਸਟੈਪ 'ਤੇ ਵੀ ਸਾਡਾ ਕੋਈ ਫੈਸਲਾ ਨਾ ਕੀਤਾ ਸਰਕਾਰ ਨੇ, ਤੇ ਫਿਰ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਉਹ ਕਿਸੇ ਵੀ ਤਰੀਕੇ ਨਾਲ ਹੋ ਸਕਦਾ ਹੈ, ਚਾਹੇ ਉਹਦੇ ਲਈ ਆਪਾਂ ਗਵਰਨਮੈਂਟ ਲੈਵਲ 'ਤੇ ਮੰਤਰੀ ਸਾਹਿਬ ਦਾ ਘਿਰਾਓ ਕਰੀਏ, ਚਾਹੇ ਸੀਐਮ ਸਾਹਿਬ ਦਾ, ਚਾਹੇ ਫਾਈਨੈਂਸ ਮਿਨਿਸਟਰ ਸਾਹਿਬ ਦਾ, ਉਹ ਅਸੀਂ ਆਉਣ ਵਾਲੇ ਟਾਈਮ 'ਚ ਹੀ ਦੱਸਾਂਗੇ ਤੁਹਾਨੂੰ ਨੈਕਸਟ।
ਠੀਕ ਹੈ। ਜੇਕਰ ਸਰਕਾਰ ਨੇ ਗੱਲ ਨਾ ਸੁਣੀ ਤਾਂ ਅਗਲਾ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉਹ ਪੰਚਾਇਤੀ ਚੋਣਾਂ ਦੇ ਵਿੱਚ ਸਾਡੇ ਜਿਹੜੀ ਜਥੇਬੰਦੀ ਹੈਗੀ ਆ, ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾਏਗਾ। ਤੇ ਉਸ ਤੋਂ ਬਿਨਾਂ ਪੰਜਾਬ ਦੇ ਵਿੱਚ ਅਸੈਂਬਲੀ ਜਿਹੜੀਆਂ ਜਿਮਨੀ ਚੋਣਾਂ ਉਹ ਵੀ ਹੋਣ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਸਾਡਾ ਰੋਸ ਹੈਗਾ ਅਸੀਂ ਪ੍ਰਗਟਾਵਾਂਗੇ। ਅਸੀਂ ਕਿਸੇ ਦੇ ਵਿਰੋਧ ਦੇ ਵਿੱਚ ਨਹੀਂ ਹੈਗੇ। ਸਾਡਾ ਮਕਸਦ ਸਾਡੀ ਜਿਹੜੀ ਪੇ ਪੈਰਿਟੀ ਖੁੱਸੀ ਹੋਈ ਹੈ, ਜਿਹੜੀ ਪਿਛਲੀ ਸਰਕਾਰ ਨੇ ਉਹ ਕੀਤੀ ਸੀਗੀ, ਉਹਨੂੰ ਰਿਸਟੋਰ ਕਰਾਉਣਾ ਹੈਗਾ। ਇਸ ਕਰਕੇ ਸਰਕਾਰ ਸਾਡੀ ਗੱਲ ਸੁਣੇ ਤਾਂ ਕਿ ਅਜਿਹਾ ਜਿਹੜਾ ਵੀ ਕੁਝ ਹੋ ਰਿਹਾ ਇਹਦੀ ਲੋੜ ਨਾ ਪਵੇ। ਇਹ ਜਿਹੜਾ ਧਰਨਾ ਸਾਡਾ ਪਹਿਲਾ ਹੈ, ਇਹਦੇ ਵਿੱਚ ਸਾਰੇ ਲੋਕ ਸ਼ਾਮਲ ਹੋਣਗੇ, ਕਿਸਾਨ ਵੀ ਇਹਦੇ ਵਿੱਚ ਸ਼ਾਮਲ ਹੋਣਗੇ ਸਾਡੇ ਨਾਲ। ਤੇ ਇੱਥੇ ਰੋਸ ਪ੍ਰਗਟਾਉਣ ਦੇ ਬਾਅਦ ਚ ਅਗਲਾ ਜਿਹੜਾ ਪ੍ਰੋਗਰਾਮ ਹੈਗਾ ਜੇਏਸੀ ਦੇ ਵੱਲੋਂ ਜਾਰੀ ਕੀਤਾ ਜਾਏਗਾ ਤੇ ਇਹ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਸਾਡੀ ਗੱਲ ਨਹੀਂ ਸੁਣੀ ਜਾਂਦੀ।